ਦੇਖੋ, ਜਿਹੜੀ ਇਹ ਸਰਕਾਰ ਹੈਗੀ ਹੈ, ਇਹ ਬਦਲਾਖੋਰ ਦੀ ਰਾਜ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ ਔਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਨਾਲ ਬਦਲਾਖੋਰੀ ਕੀਤੀ ਹੈ, ਉਹ ਜਗ ਜ਼ਾਹਿਰ ਹੈ। ਸਰਦਾਰ ਰਣਜੀਤ ਸਿੰਘ ਗਿੱਲ ਅੱਜ ਤੋਂ ਕੁਝ ਦਿਨ ਪਹਿਲੇ ਅਕਾਲੀ ਦਲ ਛੱਡ ਗਏ ਸੀਗੇ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਨੂੰ ਜੁਆਇਨ ਕਰਨ ਦਾ ਮਨ ਬਣਾਇਆ ਹੋਇਆ ਸੀਗਾ। ਤਿੰਨ ਤਰੀਕ ਨੂੰ ਕੁਰਾਲੀ ਵਿੱਚ ਉਹਨਾਂ ਦੀ ਜੁਆਇਨਿੰਗ ਹੋਣੀ ਸੀਗੀ, ਪਰ ਉਹਨਾਂ ਤੇ ਲਗਾਤਾਰ ਇਸ ਸਰਕਾਰ ਦੁਆਰਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀਗਾ ਕਿ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ। ਜਦੋਂ ਉਹਨਾਂ ਦੇ ਪ੍ਰੈਸ਼ਰ ਇੰਨਾ ਬਣ ਗਿਆ ਤੇ ਉਹਨਾਂ ਨੂੰ ਕੱਲ ਉਸੇ ਪ੍ਰੈਸ਼ਰ ਤੋਂ ਬਚਣ ਵਾਸਤੇ ਰਾਤੀ ਲਗਭਗ ਸਾਢੇ ਨੌ ਵਜੇ ਮੇਰੇ ਨਾਲ ਔਰ ਸਾਡੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਨਾਲ ਸੀਐਮ ਹਰਿਆਣਾ ਦੇ ਹਾਊਸ ਜਾ ਕੇ ਉੱਥੇ ਪਾਰਟੀ ਨੂੰ ਜੁਆਇਨ ਕਰਨਾ ਪਿਆ। ਬੜੀਆਂ ਗੱਲਾਂ ਚਲਾਈਆਂ ਗਈਆਂ ਕਿ ਰਣਜੀਤ ਸਿੰਘ ਗਿੱਲ ਨੂੰ ਇੰਨੀ ਲੇਟ ਜੁਆਇਨ ਕਰਨ ਦੀ ਕੀ ਵਜ੍ਹਾ ਸੀ। ਵਜ੍ਹਾ ਇਹ ਸੀਗੀ ਕਿ ਉਹਨਾਂ ਦੀ ਬਾਂਹ ਮਰੋੜ ਮਰੋੜੀ ਜਾ ਰਹੀ ਸੀ, ਉਹਨਾਂ ਨੂੰ ਉਹਨਾਂ ਨੂੰ ਹਰ ਤਰੀਕੇ ਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ। ਜਦੋਂ ਉਹਨਾਂ ਨੇ ਜੁਆਇਨ ਕਰ ਲਿਆ, ਸਵੇਰੇ ਅੱਜ ਉਹਨਾਂ ਦੇ ਘਰ ਉੱਤੇ ਵਿਜੀਲੈਂਸ ਨੇ ਰੇਡ ਮਾਰੀ ਹੈ ਔਰ ਇਹ ਰੇਡ ਦਰਸਾਉਂਦੀ ਹੈ ਕਿ ਉਹਨਾਂ ਨੂੰ ਰਾਤੀ ਸਾਢੇ ਨੌ ਵਜੇ ਕਿਉਂ ਜੁਆਇਨ ਕਰਨਾ ਪਿਆ। ਨਰ ਬੰਦਾ, ਉਹਨੇ ਗੋਡਿਆਂ 'ਚ ਜਾਨ ਰੱਖੀ, ਉਹ ਪ੍ਰੈਸ਼ਰ 'ਚ ਨਹੀਂ ਆਇਆ, ਉਹਨੇ ਭਾਰਤੀ ਜਨਤਾ ਪਾਰਟੀ ਦੀ ਬਾਂਹ ਫੜੀ, ਕਿਉਂਕਿ ਉਹ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਤਰੱਕੀ ਕਰਦਾ ਦੇਖਣਾ ਚਾਹੁੰਦਾ, ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਦੇਖਣਾ ਚਾਹੁੰਦਾ।
सर, आम आदमी पार्टी के प्रवक्ता कह रहे हैं कि मजीठिया साहब के केस में गिल साहब का नाम
ਗਿੱਲ ਸਾਹਿਬ ਦਾ ਨਾਮ ਪਿਛਲੇ ਵੀਹ ਸਾਲਾਂ 'ਚ ਅੱਜ ਤੱਕ ਕਿਤੇ ਨਹੀਂ ਆਇਆ। ਕਰਨ ਨੂੰ ਕੀ ਆਪਾਂ ਸਵੇਰੇ ਕਹਿ ਦਾਂਗੇ ਕਿ ਗਿੱਲ ਸਾਹਿਬ ਦੀ ਜਗ੍ਹਾ ਤੁਹਾਡਾ ਨਾਮ ਲੈ ਦਿੰਨਾ ਮੈਂ ਕਿ ਤੁਹਾਡੀ ਮਜੀਠੀਏ ਨਾਲ ਫੋਟੋ ਸੀਗੀ, ਤੁਹਾਨੂੰ ਵਿਜੀਲੈਂਸ ਚੱਕਣ ਆ ਜਾਊਗੀ। ਅੱਜ ਤੱਕ ਕਿਸੇ ਵੀ ਇਨਵੈਸਟੀਗੇਸ਼ਨ ਏਜੰਸੀ 'ਚ ਕਿਤੇ ਵੀ ਕਿਸੇ ਏਜੰਸੀ ਨੇ ਕਿਤੇ ਗਿੱਲ ਸਾਹਿਬ ਦਾ ਨਾਮ ਨਹੀਂ ਲਿੱਤਾ। ਔਰ ਜਦੋਂ ਗਿੱਲ ਸਾਹਿਬ ਨੇ ਪਾਰਟੀ ਜੁਆਇਨ ਕਰ ਲਈ, ਇਹਨਾਂ ਦੀ ਚੱਲੀ ਨਹੀਂ, ਤੇ ਫਿਰ ਇੱਕ ਬੜਾ ਸੌਖਾ ਤਰੀਕਾ, ਕਿਸੇ ਤੇ ਮਿੱਟੀ ਸੁੱਟ ਦਿਓ ਤੇ ਉਹ ਮਿੱਟੀ ਝਾੜੀ ਜਾਵੇ। ਰਣਜੀਤ ਗਿੱਲ ਇਸ ਸ਼ਹਿਰ ਦਾ ਵਾਸੀ ਹੈ, ਜ਼ਿਲ੍ਹੇ ਦਾ ਵਾਸੀ ਹੈ, ਇਸ ਜ਼ਿਲ੍ਹੇ ਦੇ ਵਿੱਚ ਰਹਿੰਦਾ। ਵਿਜੀਲੈਂਸ ਉਹਨੂੰ ਸਮਨ ਦੇ ਕੇ ਬੁਲਾਉਂਦੀ ਨਾ, ਉਹ ਤੋਂ ਪੁੱਛਦੀ ਕਿ ਤੁਹਾਡਾ ਕੀ ਸੰਬੰਧ ਹੈ, ਜਾਂ ਤੁਹਾਡੇ ਉਹਨਾਂ ਦੇ ਧਿਆਨ 'ਚ ਕੋਈ ਇੱਕ ਦਾ ਤੱਥ ਕਿਤੇ ਫੋਟੋ ਫੋਟੋ ਕਿਤੇ ਨਾਲ ਖੜੇ ਆ ਗਈ ਹੋਏਗੀ। ਆਪਾਂ ਪੋਲੀਟੀਕਲ ਬੰਦਿਆਂ ਦੀ ਸਾਰਿਆਂ ਨਾਲ ਫੋਟੋਆਂ ਹੁੰਦੀਆਂ ਨੇ। ਮੇਰੇ ਖਿਆਲ ਨਾਲ ਐਸਾ ਇੱਥੇ ਕੋਈ ਸਾਥੀ ਨਹੀਂ ਹੋਏਗਾ ਜਿਹਦੀ ਕਿਸੇ ਵੇਲੇ ਰਣਜੀਤ ਸਿੰਘ ਗਿੱਲ ਨਾਲ ਫੋਟੋ ਹੋਈ ਹੋਵੇ ਜਾਂ ਮਜੀਠੀਆ ਨਾਲ ਨਾ ਫੋਟੋ ਹੋਵੇ, ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ। ਸੋ ਸਰਾਸਰ ਬਦਲਾਖੋਰੀ ਦੀ ਜਿਹੜੀ ਹੈ ਜਿਹੜੀ ਸਰਕਾਰ ਦੀ ਨੀਤੀ ਹੈਗੀ ਆ। ਔਰ ਅਸੀਂ ਅੱਜ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜੀ ਸਰਕਾਰ ਦੀ ਜਿਹੜੀ ਇਹ ਧੱਕਾਸ਼ਾਹੀ ਹੈ, ਉਹਦੇ ਖਿਲਾਫ ਅਸੀਂ ਡੀਸੀ ਆਫਿਸ, ਡੀਸੀ ਮੈਡਮ ਨੂੰ ਆਪਣਾ ਅੱਜ ਮੈਮੋਰੈਂਡਮ ਦੇਣ ਆਏ ਹਾਂ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ।
ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.